ਆਮ ਆਦਮੀ ਪਾਰਟੀ ਦੇ ਹਲਕਾ ਕੇਂਦਰੀ ਦੇ ਵਿਧਾਇਕ ਤੇ ਲਗਾਏ ਜਾ ਰਹੇ ਨੇ ਗੰਭੀਰ ਦੋਸ਼।
ਸੈਂਟਰ ਹਲਕਾ ਡਾਕਟਰ ਅਜੇ ਗੁਪਤਾ ਜੀ ਨੇ ਕੱਲ ਮੈਨੂੰ ਪਾਰਟੀ ਨੇ ਟਿਕਟ ਅਨਾਊਂਸ ਕਰਤੀ ਸੀ ਆਪ ਪਾਰਟੀ ਵੱਲੋਂ। ਇਸ ਮੋਬਾਈਲ 'ਚ ਪ੍ਰੂਫ ਹੈਗੇ ਆ ਜੀ ਮੇਰੇ ਕੋਲ ਸਾਰੇ। ਅਜੇ ਗੁਪਤਾ ਜੀ ਨੂੰ ਮੈਂ ਬਾਰ-ਬਾਰ ਮਿਲਣ ਦੀ ਕੋਸ਼ਿਸ਼ ਕੀਤੀ ਕਿ ਮੈਂ ਤੁਹਾਨੂੰ ਵਧਾਈ ਦੇਣਾ ਚਾਹੁੰਦਾ ਵਾਂ ਕਿ ਗੁਪਤਾ ਸਾਹਿਬ, ਮੈਨੂੰ ਸੀਟ ਮਿਲ ਗਈ ਆ। ਉਹ ਮੈਨੂੰ ਬਾਰ-ਬਾਰ ਦੁਤਕਾਰ ਰਹੇ ਸੀ, ਮੈਂ ਤੈਨੂੰ ਬੇਟਾ ਨਹੀਂ ਮਿਲਣਾ, ਠੀਕ ਹੈ ਜੀ। ਤੇ ਮਤਲਬ ਕਿ ਇਸ ਤਰ੍ਹਾਂ ਕਰਦੇ ਕਰਦੇ ਉਹਨਾਂ ਨੇ ਅੱਜ ਮੇਰੀ ਸਵੇਰੇ ਉਹਨਾਂ ਨੇ ਮੇਰੀ ਸੀਟ ਕੱਟ ਦਿੱਤੀ।
ਕੀ ਕਾਰਨ ਮੰਗ ਸਮਝਦੇ?
ਕਾਰਨ ਪੈਸੇ ਜੀ, ਪੈਸੇ ਚੱਲੇ, ਪੈਸੇ। ਹਾਂਜੀ।
ਸਰ, ਕਿੰਨੇ ਕੁ ਪੈਸੇ ਚੜਾਏ ਗਏ ਉੱਪਰ ਤੁਹਾਡੇ?
ਬਹੁਤ ਜ਼ਿਆਦਾ ਪੈਸੇ ਖਾਦੇ ਜੀ। ਬੜੇ ਬੰਦਿਆਂ ਨੂੰ ਇਸ ਤਰ੍ਹਾਂ ਦੇ ਉਹਨਾਂ ਨੇ ਕਿਹਾ ਵਾ ਵੀ ਮੈਂ ਤੇਰੀ ਸੀਟ ਕੱਟ ਦੇਣੀ ਆ, ਤੇ ਮਤਲਬ ਕਿ ਇਸ ਤਰ੍ਹਾਂ ਜੋ ਧਮਕੀਆਂ ਜੋ ਹੁੰਦਾ ਸਾਰਾ ਪ੍ਰੋਸੈਸ ਪੈਸਿਆਂ ਦਾ ਬਹੁਤ ਕੁਝ ਹੋਰ ਚੱਲਿਆ ਜੀ ਵਾਰਡ ਦੇ ਵਿੱਚ।
ਜਿੱਥੇ ਤੇ ਆਮ ਪਾਰਟੀ ਕਹਿ ਰਹੀ ਕਿ ਕਰਪਸ਼ਨ ਨੂੰ ਰੋਕਣ ਵਾਸਤੇ, ਉੱਥੇ ਹੀ ਜਿਹੜੀ ਸੀਟ ਵਾਸਤੇ ਹੀ ਪੈਸੇ ਲਿੱਤੇ ਜਾਂਦੇ ਨੇ।
ਤੇ ਫਿਰ ਕਿੱਥੇ ਇਹਨਾਂ ਨੇ ਕਰਨਾ? ਤੁਸੀਂ ਵੀ ਸਿਆਣੇ ਹੋ, ਤੁਸੀਂ ਆਪਣੇ ਭਰਾ ਜੇ, ਤੁਸੀਂ ਵੀ ਸ਼ਹਿਰ 'ਚ ਸਾਰੇ, ਚਲੋ ਤੁਹਾਡੇ ਤੋਂ ਜ਼ਿਆਦਾ ਥੋੜਾ ਇੱਕ ਪ੍ਰੈਸ ਹੀ ਤੇ ਇੱਕ ਤੁਹਾਡਾ ਥੰਮ ਹੈਗਾ ਆ ਜਿਹੜਾ ਸਾਨੂੰ ਮਤਲਬ ਕਿ ਦੁਨੀਆ ਤੱਕ ਮੈਸੇਜ ਸਾਡਾ ਪਹੁੰਚਾਉਂਦਾ ਆ। ਤੁਹਾਨੂੰ ਸਾਰਾ ਹੀ ਪਤਾ ਆ ਇਸ ਗੱਲ ਦਾ ਕਿ ਇਹ ਸੀਟ ਲੈ ਕੇ ਸੀਟ ਕੱਟੀ ਗਈ। ਦੇਖੋ, ਇਹ ਪਹਿਲੀ ਪਾਰਟੀ ਆ, ਇਹ ਤੁਹਾਨੂੰ ਇੰਨਾ ਵਿਸ਼ਵਾਸ ਵੀ ਜਿਹਨੂੰ ਸੀਟ ਦੇ ਦੇਣਗੇ ਕੱਟੀ ਨਹੀਂ ਜਾਏਗੀ। ਦੇਖੋ, ਆਪਾਂ ਹਾਲੇ ਸ਼ਹਿਰ ਦੇ ਵਧੀਆ ਮਤਲਬ ਕਿ ਸਾਰੇ ਬੰਦਿਆਂ ਨੂੰ ਪਤਾ ਹੈਗਾ ਆਪਣਾ ਕੀ ਸਿਸਟਮ ਆ, ਆਪਾਂ ਸਾਰੇ ਲੋਕਾਂ ਦੀ ਸੇਵਾ ਕਰਦੇ ਆ, ਮਗਰ ਸਾਡੇ ਨਾਲ ਧੱਕਾ ਕਰਤਾ ਅਜੇ ਗੁਪਤਾ ਜੀ ਨੇ।
ਤੁਹਾਨੂੰ ਜਿਹੜੀ ਕੱਟ ਕੇ ਕਿੰਨੇ ਨੰਬਰ ਵਾਰਡ ਤੁਹਾਡੀ ਪੈਂਦੀ ਹੈ?
60 ਨੰਬਰ ਵਾਰਡ ਮੇਰੀ।
ਕਿਹਨੂੰ ਟਿਕਟ ਦਿੱਤੀ ਗਈ ਹੈ?
ਹੁਣ ਮੁੰਡਾ ਇੱਕ ਵਿਸ਼ਾਲ ਗਿੱਲ ਆ, ਉਹਨਾਂ ਨੂੰ ਸੀਟ ਦਿੱਤੀ ਗਈ ਹੈ। ਹਾਂਜੀ।
ਠੀਕ ਹੈ।
ਕੀ ਕਰਦੇ ਆ ਜੀ, ਆਪਾਂ ਆਜ਼ਾਦ ਲੜਾਂਗੇ ਜੀ, ਆਪਾਂ ਆਜ਼ਾਦ ਲੜ ਕੇ ਆਪਣੇ, ਸਾਡੇ ਕੋਲ ਵੋਟ ਬੈਂਕ ਕਾਫੀ ਹੈ ਜੀ। ਸਾਡਾ 75% ਐਸਸੀ ਸਮਾਜ ਦਾ ਵੋਟ ਬੈਂਕ ਹੈਗਾ 60 ਨੰਬਰ ਵਾਰਡ ਦੇ ਵਿੱਚ। ਗੁਰਦੀਪ ਭਲਵਾਨ ਨੂੰ ਆਪਾਂ ਖਿਲਾਰ ਕੇ ਆਪਾਂ ਉਹਨਾਂ ਨੂੰ ਜਿਤਾਇਆ ਸੀ, ਬੜੀ ਲੰਬੀ ਵੋਟ ਤੋਂ, 3300 ਵੋਟ ਤੋਂ ਜਿਤਾਇਆ ਸੀ।
ਕੀ ਲੱਗਦਾ ਹੈ ਕਿ ਡਾਕਟਰ ਸਾਹਿਬ ਨੂੰ ਤੁਹਾਡੇ ਤੋਂ ਉਮੀਦ ਨਹੀਂ?
ਡਾਕਟਰ ਸਾਹਿਬ ਨੂੰ ਮੇਰੇ ਕੋਲ ਉਮੀਦ ਨਹੀਂ ਸੀਗੀ, ਕੋਈ ਸ਼ਾਇਦ ਕੋਈ ਜਲਨ ਹੋਏਗੀ ਕਿਸੇ ਚੀਜ਼ ਦੀ ਜਿਹੜੀ ਉਹਨਾਂ ਨੇ ਜ਼ਾਹਿਰ ਕਰਤੀ ਐਂਡ। ਹਾਂਜੀ।
ਵਾਹ ਵਾਹ।